ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਪੰਤਾਲੀਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖ ਕੇ ਬਖਸ਼ਿਸ਼ ਕਰਕੇ ਆਪ ਹੀ ਉਸ ਦੀ ਵਿਚਾਰ ਕਰਵਾ ਲੈਣ। ਹੁਣ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਪੰਤਾਲੀਵਾਂ ਸ਼ਲੋਕ ਹੈ, ਉਹਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹੇ ਅਜਿੱਤ ਸੂਰ ਸੰਗਰਾਮੰ ਅਤ ਬਲਨਾ ਬਹੁ ਮਰਦਨਹਿ, ਗਣ ਗੰਧਰਬ ਦੇਵ ਮਨੁਖਯੰ ਪਸ ਪੰਖੀ ਬੇਮੋਹਿਨੇ। ਹਰ ਕਰਨ ਹਾਰੰ ਨਮਸਕਾਰੰ ਸ਼ਰਨ ਨਾਨਕ ਜਗਦੀਸ਼ਵਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਹਸਕ੍ਰਿਤ ਸ਼ਲੋਕ ਮਹੱਲਾ ਪੰਜਵਾਂ ਦੇ ਪੰਤਾਲੀਵੇਂ ਸ਼ਲੋਕ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸ਼ਹੀਦਾਂ ਦੇ ਸਰਤਾਜ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਹੁਕਮ ਕਰ ਰਹੇ ਨੇ, ਉਪਦੇਸ਼ ਕਰ ਰਹੇ ਨੇ, ਸਿੱਖਿਆ ਦੇ ਰਹੇ ਨੇ ਤੇ ਇਹ ਜਿਹੜਾ ਮੋਹ ਹੈ, ਇੱਥੇ ਦੇ ਪੰਜ ਨੇ ਕਮਾਦਕ, ਉਹਨਾਂ ਵਿੱਚੋਂ ਮੋਹ ਦੀ ਇੱਥੇ ਗੱਲ ਸਾਨੂੰ ਦੱਸ ਰਹੇ ਨੇ ਕਿ ਉਹ ਇੰਨਾ ਬਲਵਾਨ ਆ, ਇੰਨਾ ਤਾਕਤਵਰ ਹੈ ਤੇ ਇੰਨਾ ਸੂਰਮਾ ਹੈ। ਜਿੱਦਾਂ ਲੜਾਈ ਵਿੱਚ ਯੋਧੇ ਬੜੇ ਸੂਰਮੇ ਹੁੰਦੇ, ਉਹਨਾਂ ਲੜਾਈ 'ਚ ਕੋਈ ਜਿੱਤ ਨਹੀਂ ਸਕਦਾ, ਯੁੱਧ ਵਿੱਚ ਕੋਈ ਜਿੱਤ ਨਹੀਂ ਸਕਦਾ। ਇਸੇ ਤਰ੍ਹਾਂ ਇਹ ਜਿਹੜੇ ਮਨੁੱਖ ਨੇ ਜਾਂ ਦੇਵਤੇ ਨੇ, ਦੇਵਤਿਆਂ ਦੇ ਦਾਸ ਨੇ, ਦੇਵਤਿਆਂ ਦੇ ਗਵੱਈਏ ਨੇ, ਇੰਦਰ ਦੇਵਤੇ ਨੇ, ਭਾਵ ਸਵਰਗ ਦੇ ਦੇਵਤੇ ਨੇ, ਗਾਉਣ ਵਾਲੇ ਨੇ, ਉਹ ਸਾਰੇ ਇਸ ਮੋਹ ਤੋਂ ਬਚ ਨਹੀਂ ਸਕੇ। ਪਸ਼ੂ ਪੰਖੀ ਇਹ ਸਾਰੇ ਇਹ ਮੋਹ ਦੇ ਪ੍ਰਭਾਵ ਤੋਂ ਨਹੀਂ ਬਚ ਸਕੇ। ਤੇ ਪਾਤਸ਼ਾਹ ਕਹਿੰਦੇ ਆ ਵੀ ਇਹਨਾਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ ਵੀ ਉਹ ਅਕਾਲ ਪੁਰਖ ਪਰਮਾਤਮਾ ਜੋ ਸਾਡਾ ਕਰਨਹਾਰ ਹੈ, ਉਹਨੂੰ ਨਮਸਕਾਰ ਕਰੀਏ। ਨਮਸਕਾਰ ਕਰਨਾ ਕੀ ਹੁੰਦਾ? ਆਪਣੀ ਹਉਮੈ ਤਿਆਗ ਕੇ ਆਪਣਾ ਆਪ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਉਹਦੀ ਸ਼ਰਨ ਵਿੱਚ ਆ ਜਾਣਾ, ਆਪਣਾ ਆਪ ਸਮਰਪਿਤ ਕਰ ਦੇਣਾ ਤੇ ਉਹਦੇ ਨਾਮ ਵਿੱਚ ਜੁੜ ਜਾਣਾ, ਉਹਨੂੰ ਹਰ ਵੇਲੇ ਯਾਦ ਕਰਨਾ, ਸਾਧ ਸੰਗਤ ਚ ਉਹਦਾ ਨਾਮ ਜਪਣਾ। ਦੂਸਰਾ ਸ਼ਰਨ ਨਾਨਕ ਜਗਦੀਸ਼ਰੇ, ਉਹਦਾ ਜਗਤ ਦਾ ਮਾਲਕ ਹੈ, ਉਹਦੀ ਸ਼ਰਨ ਵਿੱਚ ਆ ਜਾਣਾ। ਇਸ ਤਰ੍ਹਾਂ ਆਉਣ ਦੇ ਨਾਲ ਇਹ ਜਿਹੜਾ ਮੋਹ ਹੈ, ਇਹ ਸਾਡੇ ਤੋਂ ਦੂਰ ਹੋ ਜਾਂਦਾ, ਸਾਡੇ ਤੇ ਅਸਰ ਨਹੀਂ ਕਰਦਾ। ਕਿਉਂ ਜਿਹੜਾ ਪਾਤਸ਼ਾਹ ਨੇ ਕਿਹਾ ਵੀ ਹਰ ਕਰਨਹਾਰ ਨਮਸਕਾਰੰ, ਕਿ ਉਹ ਕਰਤਾ ਪੁਰਖ ਜਿਹੜਾ ਉਹਨੂੰ ਨਮਸਕਾਰ ਕਰਨੀ। ਜਪਜੀ ਸਾਹਿਬ ਪਾਤਸ਼ਾਹ ਨੇ ਦੱਸਿਆ, ਪਹਿਲੇ ਪਾਤਸ਼ਾਹ ਨੇ, ਕਰ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਹੱਥ ਜੋੜ ਕੇ ਪ੍ਰਮਾਤਮਾ ਅੱਗੇ ਮੱਥਾ ਟੇਕਣਾ ਤੇ ਅਰਦਾਸ ਕਰਨੀ, ਇਹ ਬਹੁਤ ਵੱਡਾ ਪੁੰਨ ਹੈ। ਫਿਰ ਡੰਡੌਤ ਬੰਦਨਾ, ਲੰਮੇ ਪੈ ਕੇ ਸਿੱਧੇ ਲੱਕੜ ਦੀ ਤਰ੍ਹਾਂ, ਕਾਨੇ ਦੀ ਤਰ੍ਹਾਂ, ਉਹ ਉਸ ਤਰ੍ਹਾਂ ਸਿੱਧੇ ਪੈ ਕੇ ਉਹਦੇ ਅੱਗੇ ਹੱਥ ਜੋੜ ਕੇ ਨਹੀਂ, ਬਹੁਤ ਵੱਡਾ ਪੁੰਨ ਹੈ। ਕਿਉਂ? ਆਤਮ ਸਮਰਪਣ ਕਰ ਦੇਣਾ। ਆਤਮ ਸਮਰਪਣ, ਮੇਰਾ ਕੁਛ ਨਹੀਂ ਹੈ, ਸਭ ਪ੍ਰਮਾਤਮਾ ਤੂੰ ਹੀ ਹੈ। ਭਾਵ ਤੂੰ ਤੂੰ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨ ਹੂੰ, ਆਪਾ ਪਰ ਕਾ ਮਿਟ ਗਿਆ ਜਬ ਦੇਖੂੰ ਤਾਂ ਤੂੰ। ਉਹ ਫਿਰ ਆਦਮੀ ਨੂੰ ਇਹ ਸੋਝੀ ਆ ਜਾਂਦੀ, ਸੰਸਾਰ ਦੇ ਜਿੰਨੇ ਵੀ ਪਦਾਰਥ ਨੇ, ਇਹ ਸੰਸਾਰ ਜਿੰਨਾ ਹੈ, ਇਹ ਸਾਰਾ ਨਾਸ਼ਵਾਨ ਆ, ਇਹ ਸਾਡੇ ਨਾਲ ਨਹੀਂ ਜਾਣਾ। ਕਿ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੇ ਨਾ ਥਿਰ ਨਾ ਰਹੇ ਜਿਉ ਬਾਲੂ ਕੀ ਭੀਤ। ਫਿਰ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਆ ਵੀ ਇਸ ਸੰਸਾਰ ਵਿੱਚ ਕੋਈ ਚੀਜ਼ ਰਹਿਣ ਵਾਲੀ ਕੋਈ ਨਹੀਂ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਣਹਾਰ, ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆਂ, ਕੂੜ ਬੀਬੀ, ਖਪ ਹੋਏ ਖਾਰ, ਕੂੜੇ ਕੂੜਾ ਨੇਹੁ ਲੱਗਾ, ਵਿਸਰਿਆ ਕਰਤਾਰ, ਕਿਸ ਨਾਲ ਕੀਚੇ ਦੋਸਤੀ, ਸਭ ਜਗ ਚੱਲਣਹਾਰ। ਜਦੋਂ ਸਾਰੇ ਸੰਸਾਰ ਦੀਆਂ ਚੀਜ਼ਾਂ ਨਾਸ਼ਵਾਨ ਨੇ, ਫਿਰ ਮੈਂ ਮੋਹ ਕਿਹਦੇ ਨਾਲ ਕਰਾਂ? ਇਸੇ ਕਰਕੇ ਪਾਤਸ਼ਾਹ ਮੈਂ ਕਿਆ ਮੰਗੂ ਕਿ ਥਿਰ ਨਾ ਰਹਾਈ, ਇੱਕ ਦੀਜੇ ਨਾਮ ਪਿਆਰੇ ਜੀ, ਵੀ ਕੀ ਮੈਂ ਮੰਗਾਂ, ਕੋਈ ਚੀਜ਼ ਸਦਾ ਰਹਿਣ ਵਾਲੀ ਤੇ ਕੋਈ ਹੈ ਨਹੀਂ। ਇੱਕ ਨਾਮ ਦੀ ਦਾਤ ਬਖਸ਼ ਜੋ ਸਦਾ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਜਗਤ ਮੈਂ ਜਿਨ ਜਪਿਓ ਗੁਰਮੰਤ। ਸੋ ਜਿਨ੍ਹਾਂ ਨੇ ਨਾਮ ਜਪਿਆ, ਗੁਰੂ ਨੇ, ਪ੍ਰਮਾਤਮਾ ਹੈ, ਉਹ ਸਦਾ ਰਹਿਣ ਵਾਲਾ ਹੈ। ਸੋ ਉਹਦਾ ਨਾਮ ਜਪਣਾ ਚਾਹੀਦਾ। ਇੱਥੇ ਵੀ ਸਾਨੂੰ ਸਿੱਖਿਆ ਪੰਜਵੇਂ ਪਾਤਸ਼ਾਹ ਨੇ ਦਿੱਤੀ ਗਿਆ। ਫਿਰ ਜਿਤ ਸੂਰ ਸੰਗਰਾਮੰ, ਸੰਗਰਾਮ ਹੁੰਦਾ ਯੋਧਾ, ਲੜਾਈ, ਸੰਗਰਾਮ ਦਾ ਲੜਾਈ, ਯੁੱਧ, ਤੇ ਸੂਰ ਹੁੰਦਾ ਸੂਰਮੇ, ਜਿੱਤ ਜਿਹੜੇ ਨਾ ਜਿੱਤੇ ਜਾ ਸਕਣ। ਇਹ ਮੋਹ ਜਿਹੜਾ ਇਸ ਤਰ੍ਹਾਂ ਦਾ ਬਲਵਾਨ ਸੂਰਮਾ ਹੈ, ਜਿਹੜਾ ਮਨੁੱਖ ਇਹਨਾਂ ਨਾਲ ਯੁੱਧ ਵੀ ਕਰਦਾ, ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਤੇ ਹਾਰਦਾ ਨਹੀਂ, ਇਹ ਜਿੱਤ ਜਾਂਦਾ ਹੈ, ਭਾਵ ਇਹਨੂੰ ਕੋਈ ਜਿੱਤ ਨਹੀਂ ਸਕਿਆ। ਇੰਨਾ ਬਲਵਾਨ ਆ ਤੇ ਬਲਦਾਂ ਬਹੁ ਮਰਦ ਨਹੀਂ, ਇੰਨਾ ਤਾਕਤਵਰ ਹੈ, ਬਲਵਾਨ ਹੈ ਕਿ ਬਹੁਤ ਸਾਰੇ ਏਦਾਂ ਸੂਰਬੀਰਾਂ ਨੂੰ ਮਲ ਕੇ ਦਲ ਮਲ ਦਿੰਦਾ, ਭਾਵ ਮਾਰ ਦਿੰਦਾ ਹੈ, ਭਾਵ ਉਹਨਾਂ ਤੇ ਪ੍ਰਭਾਵ ਪਾ ਲੈਂਦਾ, ਉਹਦੇ ਮੋਹ ਵਿੱਚ ਫਸ ਜਾਂਦੇ ਹਨ। ਇੱਥੋਂ ਤੱਕ ਕਿ ਜਿਹੜੇ ਦੇਵਤਿਆਂ ਦੇ ਸੇਵਕ ਨੇ, ਗਣ ਗੰਧਰਵ ਦੇਵ ਮਨੁੱਖਿੰ ਪਸ ਪੰਖੀ ਬੇਮੋਹਨੇ, ਕਿ ਜਿਹੜੇ ਗਣ ਹੁੰਦੇ ਦੇਵਤਿਆਂ ਦੇ ਸੇਵਕ, ਗੰਧਰਵ ਹੁੰਦੇ ਨੇ ਜਿਹੜੇ ਦੇਵਰਾਜ ਦੇ ਗਵੱਈਏ ਨੇ, ਦੇਵ ਦੇਵਤੇ, ਮਨੁੱਖ ਮਨੁੱਖ ਪ੍ਰਾਣੀ, ਪਸ਼ ਪਸ਼ੂ ਜਿਹੜੇ ਪੰਖੀ ਜਿਹੜੇ ਉੱਡਦੇ ਉੱਡਦੇ ਨੇ, ਜਿਹੜੇ ਧਰਤੀ ਦੇ ਨੇ, ਉਹ ਸਾਰੇ ਪਸ਼ੂ, ਇਹ ਸਾਰੇ ਮੋਹ ਤੋਂ ਬਚ ਨਹੀਂ ਸਕੇ, ਬੇਮੋਹ ਨੇ। ਭਾਵ ਉਹਨਾਂ ਨੂੰ ਸਾਰਿਆਂ ਨੇ ਇਸ ਸੰਸਾਰ ਨੇ ਮੋਹ ਲਿਆ, ਉਹ ਮੋਹ ਵਿੱਚ ਫਸ ਕੇ ਆਪਣਾ ਜੀਵਨ ਬਿਰਥ ਗਵਾ ਲਿਆ, ਪਰਮਾਤਮਾ ਨੂੰ ਸਿਮਰਿਆ ਨਹੀਂ। ਕਿਉਂ ਅਸੀਂ ਪਰਮਾਤਮਾ ਨਾਲ ਮੇਲ ਤਾਂ ਹੀ ਹੋ ਸਕਦਾ ਜਦੋਂ ਉਹਦਾ ਨਾਮ ਸਿਮਰਨ ਕਰਾਂਗੇ। ਇਸ ਕਰਕੇ ਅਸੀਂ ਜੁਗਤ ਦੱਸੀ ਮਹਾਰਾਜ ਨੇ ਇਹ ਮੋਹ ਤੋਂ ਬਚਣ ਦੀ, ਹਰ ਕਰਨ ਹਾਰਨ ਨਮਸਕਾਰ, ਉਹ ਕਰਤਾ ਪੁਰਖ ਜੋ ਹੈ ਉਹ ਪਰਮਾਤਮਾ, ਉਹਦੇ ਅੱਗੇ ਨਮਸਕਾਰ ਕਰੋ, ਉਹਨੂੰ ਪ੍ਰਣਾਮ ਕਰੋ, ਭਾਵ ਉਹਦੇ ਅੱਗੇ ਆਪਾਂ ਸਮਰਪਿਤ ਕਰ ਦਿਓ। ਸ਼ਰਨ ਨਾਨਕ ਜਗਦੀਸ਼ ਰੇ, ਤੇ ਉਹ ਜਗਤ ਦਾ ਮਾਲਕ ਉਹ ਪਰਮਾਤਮਾ ਜੋ ਹੈ ਉਹਦੀ ਸ਼ਰਨ ਵਿੱਚ ਰਹਿ ਕੇ ਉਹਦਾ ਨਾਮ ਜਪੋ, ਤਾਂ ਕਿ ਇਹ ਮੋਹ ਜਿਹੜਾ ਤੁਹਾਡੇ ਤੇ ਅਸਰ ਨਾ ਕਰ ਸਕੇ। ਇਸੇ ਤਰ੍ਹਾਂ ਸਾਨੂੰ ਪੰਜਵੇਂ ਪਾਤਸ਼ਾਹ ਜੀ ਗੌੜੀ ਰਾਗ ਵਿੱਚ ਵੀ ਸਾਨੂੰ ਉਪਦੇਸ਼ ਕਰਦੇ ਨੇ। ਇਹ ਭਰਮ ਕੀ ਕੂਈ ਤ੍ਰਿਸ਼ਨਾ ਰਸ ਪੰਕਜ, ਅਤ ਤੀਖਣ ਮੋਹ ਕੀ ਫਾਸ, ਕਾਟਣ ਹਾਰ ਜਗਤ ਗੁਰ ਗੋਬਿੰਦ ਚਰਨ ਕਮਲ ਤਾਕੇ ਕਰੂੰ ਨਿਵਾਸ। ਇਸ ਪਾਸ਼ ਕਰ ਰਹੇ ਨੇ ਭਰਮ ਦੀ ਖੂਹੀ ਕੀ ਹੈ। ਇਹ ਸੰਸਾਰ ਜੋ ਸਾਨੂੰ ਭਰਮ ਕੀ ਹੈ ਵੀ ਇਹ ਮਾਇਆ ਸੰਸਾਰ ਸਭ ਕੁਝ ਹੈ, ਇਹ ਖੂਹ ਇਹਦੇ ਵਿੱਚ ਭਟਕਣਾ 'ਚ ਪਿਆ ਰਹਿੰਦਾ, ਮਾਇਆ ਦੀ ਭਟਕਣਾ 'ਚ। ਤ੍ਰਿਸ਼ਨਾ ਰਸ ਪੰਕਜ, ਤ੍ਰਿਸ਼ਨਾ ਤੇ ਇਹ ਰਸ ਜਿਹੜੇ ਨੇ ਸੰਸਾਰ ਦੇ ਰਸ, ਭਾਵ ਇਹਨਾਂ ਦੇ ਰਸਾਂ ਦੀ ਤ੍ਰਿਸ਼ਨਾ ਕਰਕੇ ਤੇ ਪੰਕਜ ਹੁੰਦਾ ਚਿੱਕੜ, ਇਹ ਸੰਸਾਰ ਵਿੱਚ ਚਿੱਕੜ 'ਚ ਫਸ ਜਾਂਦਾ ਤੇ ਪ੍ਰਮਾਤਮਾ ਨੂੰ ਵਿਸਰ ਜਾਂਦਾ। ਰਸ ਕਿਹੜੇ ਨੇ? ਰਸ ਸੋਨਾ, ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ, ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਤੈ ਘਟ ਬ੍ਰਾਹਮ ਨਿਵਾਸ। ਪਾਤਸ਼ਾਹ ਕਹਿ ਰਹੇ ਨੇ ਜਿਸ ਅੰਦਰ ਇੰਨੇ ਰਸਾਂ ਕਸਾਂ ਦਾ ਤ੍ਰਿਸ਼ਨਾ ਆ, ਉਹਨਾਂ ਦੇ ਅੰਦਰ ਪਰਮਾਤਮਾ ਕਿੱਥੇ ਵਸ ਜਾਏਗਾ? ਉਹ ਤੇ ਚਿੱਕੜ 'ਚ ਫਸੇ ਨੇ, ਖੂਹ ਮਾਇਆ ਦੇ ਖੂਹ ਵਿੱਚ, ਮੋਹ ਦੇ ਖੂਹ ਵਿੱਚ ਡਿੱਗੇ ਪਏ ਨੇ। ਸੋ ਪਾਤਸ਼ਾਹ ਕਹਿ ਰਹੇ ਨੇ ਅਤ ਤੀਖਣ ਮੋਹ ਕੀ ਫਾਸ, ਉਹ ਜਿੱਦਾਂ ਤਲਵਾਰ ਤਿੱਖੀ ਹੁੰਦੀ ਹੈ, ਖੰਡਾ ਤਿੱਖਾ ਹੁੰਦਾ, ਇਸ ਤਰ੍ਹਾਂ ਮੋਹ ਦੀ ਫਾਹੀ ਉਹਨਾਂ ਦੇ ਗਲੇ ਵਿੱਚ ਪਈ ਹੋਈ ਹੈ ਤੇ ਉਹ ਇਹ ਤੋਂ ਨਿਕਲ ਨਹੀਂ ਸਕਦੇ। ਉਹਦੇ ਨਿਕਲਣ ਦਾ ਇੱਕੋ ਇੱਕ ਤਰੀਕਾ ਹੈ, ਪਾਤਸ਼ਾਹ ਦਾ ਜੋ ਕਿ ਦੱਸਦੇ ਨੇ, ਕਾਟਨ ਹਾਰ ਜਗਤ ਗੁਰ ਗੋਬਿੰਦ। ਇਹ ਜਿਹੜੀ ਮੋਹ ਦੀ ਫਾਹੀ ਨੂੰ ਕੱਟਣ ਵਾਸਤੇ ਜਗਤ ਵਿੱਚ ਜਿਹੜਾ ਫਸਿਆ ਹੋਇਆ ਹੈ ਸਾਰਾ ਸੰਸਾਰ, ਗੁਰੂ ਗੋਬਿੰਦ ਭਾਵ ਗੁਰ ਗੋਬਿੰਦ ਉਹ ਅਕਾਲ ਪੁਰਖ ਪਰਮਾਤਮਾ ਜੋ ਹੈ, ਜੋ ਸਾਨੂੰ ਗਿਆਨ ਦੇਣ ਵਾਲਾ, ਧਰਤੀ ਨੂੰ ਪਾਲਣ ਵਾਲਾ, ਧਰਤੀ ਦਾ ਜਿਹੜਾ ਉਹਨੂੰ ਗਿਆਨ ਚਾਨਣ ਦੇਣ ਵਾਲਾ, ਪ੍ਰਕਾਸ਼ ਦੇਣ ਵਾਲਾ ਪ੍ਰਕਾਸ਼ ਹੈ ਸਾਰੇ ਸੰਸਾਰ ਦਾ, ਉਹ ਪਰਮਾਤਮਾ ਦਾ ਸਿਮਰਨ ਕਰਨ ਨਾਲ ਚਰਨ ਕਮਲ ਤਾ ਕੇ ਕਰੋ ਨਿਵਾਸ। ਉਹਦੀ ਸ਼ਰਨ ਵਿੱਚ ਆ ਕੇ ਉਹਦਾ ਨਾਮ ਹਿਰਦੇ 'ਚ ਵਸਾਓ ਤੇ ਉਹਦੇ ਘਰ ਵਿੱਚ ਤੁਹਾਨੂੰ ਥਾਂ ਮਿਲ ਜਾਏਗੀ। ਫਿਰ ਇਹ ਮੋਹ ਤੋਂ ਆਪਾਂ ਬਚ ਸਕਦੇ ਹਾਂ। ਗੁਰੂ ਅਮਰਦਾਸ ਸਾਹਿਬ ਸਾਨੂੰ ਆਨੰਦ ਸਾਹਿਬ ਸਮਝਾਉਂਦੇ ਨੇ, ਇਹ ਮਾਇਆ ਮੋਹਣੀ ਜਿਨੇ ਭਰਮ ਭੁਲਾਇਆ, ਮਾਇਆ ਤਾਂ ਮੋਹਣੀ ਤਿਨੇ ਕੀਤੀ ਜਿਨ ਠਗਿਉਲੀ ਪਾਇਆ। ਤੋ ਇਹ ਸਾਰੇ ਉਹ ਅਕਾਲ ਪੁਰਖ ਪਰਮਾਤਮਾ ਨੇ ਮਾਇਆ ਪੈਦਾ ਕੀਤੀ ਹੈ, ਇਹ ਮੋਹ ਵੀ ਉਹਨੇ ਪਾਇਆ। ਸਾਨੂੰ ਉਸ ਤੋਂ ਬਲਿਹਾਰ ਜਾਣਾ ਚਾਹੀਦਾ, ਉਹਦਾ ਸਿਮਰਨ ਕਰਨਾ ਚਾਹੀਦਾ, ਮਾਇਆ ਨੂੰ ਨਹੀਂ ਸਿਮਰਨਾ ਚਾਹੀਦਾ। ਕਿਉਂ ਇਹ ਮੋਹ ਪਰਮਾਤਮਾ ਨੇ ਲਾਇਆ। ਇਹ ਤੋਂ ਬਚਣ ਵਾਸਤੇ ਇੱਕੋ ਇੱਕ ਜੁਗਤ ਹੈ ਕਿ ਉਹ ਪਰਮਾਤਮਾ ਦਾ ਨਾਮ ਜਪੋ, ਉਹਦੇ ਨਾਲ ਸੁਰਤ ਕਰੋ। ਇਹ ਸੰਸਾਰ ਸਭ ਜੋ ਸੰਸਾਰ ਦੀ ਮਾਇਆ ਹੈ, ਇਹ ਜੀਵਤ ਕੋ ਵਿਵਹਾਰ, ਇਹ ਜਦ ਤੱਕ ਆਪਾਂ ਜੀਂਦੇ ਹਾਂ ਓਨਾ ਚਿਰ ਹੀ ਇਹਨਾਂ ਦਾ ਸਾਡੇ ਨਾਲ ਸਾਥ ਹੈ, ਓਨਾ ਚਿਰ ਨਾਲ ਨਹੀਂ ਨਿਭਣੀ, ਸਾਡੇ ਨਾਲ ਨਹੀਂ ਜਾਣੀ। ਸਾਥ ਨਾ ਚਾਲੇ ਬਿਨ ਭਜਨ, ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਨਾ ਨਾਨਕ ਏ ਤਨ ਸਾਰ। ਸੋ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਇਹ ਸੰਸਾਰ ਦੇ ਮੋਹ ਤੋਂ ਬਚਾ ਕੇ ਰੱਖਣ, ਆਪਣੇ ਨਾਮ ਨਾਲ ਜੋੜਨ, ਹਰ ਵੇਲੇ ਉਹਦੇ ਨਾਮ ਵਿੱਚ ਲੀਨ ਰਹੀਏ ਤੇ ਆਪਣਾ ਜੀਵਨ ਸਫਲਾ ਕਰ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।